ਇਹ ਮੈਂ ਅੱਜ ਸਵੇਰੇ ਲਿਖੀ ਸੀ ਕਿ ਆ ਜਾ 2 ਮਿੰਟ ਗੱਲ ਕਰ ਲਈਏ, ਪਿਛਲੀਆਂ ਵਿਗੜੀਆਂ ਦੇ ਹੱਲ ਕਰ ਲਈਏ। ਆ ਜਾ 2 ਮਿੰਟ ਗੱਲ ਕਰ ਲਈਏ, ਪਿਛਲੀਆਂ ਵਿਗੜੀਆਂ ਦੇ ਹੱਲ ਕਰ ਲਈਏ। ਸਾਨੂੰ ਲੋਕਾਂ ਵੱਲੋਂ ਕੁਝ ਨਹੀਂ ਲੱਭਣਾ, ਕਿਉਂ ਨਾ ਆਪਾਂ ਕੁਦਰਤ ਆਪਣੇ ਵੱਲ ਕਰ ਲਈਏ।
ਵਾਹ, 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 ਵਾਹ!
ਕੋਈ ਸੋਹਣੀ ਥਾਂ ਹੋਵੇ ਤੇ ਤੇਰੇ ਪਿੰਡ ਨੂੰ ਜਾਂਦਾ ਰਾਹ ਹੋਵੇ।
ਕਿਆ ਬਾਤ!
ਇਹ ਜਦੋਂ ਪਿਆਰ ਤੋਂ ਬਾਅਦ ਜਿਹੜੀ ਪਹਿਲੀ ਮੁਲਾਕਾਤ ਹੈ ਨਾ, ਇਹ ਉਹ ਐਕਸਪਲੇਨ ਕੀਤੀ ਹੈ ਇਹਦੇ ਚ ਕਿ ਕੋਈ ਸੋਹਣੀ ਥਾਂ ਹੋਵੇ, ਤੇਰੇ ਪਿੰਡ ਨੂੰ ਜਾਂਦਾ ਰਾਹ ਹੋਵੇ, ਉੱਥੇ ਬਹੀਏ 1 ਇੰਚ ਦੀ ਦੂਰੀ ਤੇ। ਕੋਈ ਸੋਹਣੀ ਥਾਂ ਹੋਵੇ, ਤੇਰੇ ਪਿੰਡ ਨੂੰ ਜਾਂਦਾ ਰਾਹ ਹੋਵੇ, ਉੱਥੇ ਬਹੀਏ 1 ਇੰਚ ਦੀ ਦੂਰੀ ਤੇ, ਤੇ ਤੂੰ ਉਹ ਆਲਮ ਸੋਚ ਕੇ ਵੇਖ, ਇੰਨੀ ਨੇੜੇ ਹੋ ਕੇ ਜੇ ਮੂੰਹ ਇੱਕ ਦੂਜੇ ਵੱਲ ਕਰ ਲਈਏ।
ਓਏ ਹੋਏ ਹੋਏ! ਵਾਹ, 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 ਵਾਹ! ਕਿਆ ਬਾਤ ਹੈ!
ਤੇ ਇਸ ਤੋਂ ਅੱਗੇ ਮੈਨੂੰ ਸੰਗ ਲੱਗਦੀ ਏ, ਇਸ ਤੋਂ ਅੱਗੇ ਮੈਨੂੰ ਸੰਗ ਲੱਗਦੀ ਏ, ਕਿਉਂ ਨਾ ਇਸ ਤੋਂ ਅਗਲੀ ਗੱਲ ਆਪਾਂ ਕੱਲ੍ਹ ਕਰ ਲਈਏ।
ਓਏ ਹੋਏ।